ਇਹ ਕਾਫੀ ਵਧੀਆ ਰੈਸਟੋਰੈਂਟ ਹੈ। ਇੱਥੇ ਮਤਲਬ ਇੱਕ ਬੈਂਕੁਏਟ ਹਾਲ ਹੈ ਐਂਡ ਇਹ ਫੁੱਲੀ ਏਸੀ ਹੈ। ਸਾਨੂੰ ਬਿਲਕੁਲ ਮਹਿਸੂਸ ਨਹੀਂ ਹੋ ਰਿਹਾ ਵੀ ਹਾਂ, ਇਹ ਗਰਮੀਆਂ ਵਾਲਾ ਸੀਜ਼ਨ ਚੱਲ ਰਿਹਾ ਇੱਥੇ ਕੋਈ।
tanda, ਜ਼ਿਲ੍ਹਾ ਹੁਸ਼ਿਆਰਪੁਰ ਟਾਂਡੇ ਤੋਂ ਹਾਂ। ਸੰਦੀਪ ਸ਼ਾਪ ਵਾਲੇ ਆਪਣੇ ਹੈਗੇ, ਮਿਠਾਈ ਦੀ ਸ਼ਾਪ ਦਾ ਇਹਨਾਂ ਦਾ ਬਹੁਤ ਪੁਰਾਣੀ ਆ। ਇਹਨਾਂ ਦੀ ਮਿਠਾਈ ਵਗੈਰਾ ਬਹੁਤ ਅੱਛੀ ਆ ਰਹੀ ਆ।
यहाँ पे ऐसा लगता ही नहीं कि गर्मी में भी कोई फंक्शन है, like AC वगैरह सब है, अच्छा ठंडा एनवायरनमेंट है, तो ऐसा लगता ही नहीं कि गर्मी है यहाँ पे। एंड अगर खाने की बात करूँ तो वो भी काफ़ी अच्छा है।
ਤੇ ਆਪਾਂ ਤਾਂ ਇੱਧਰ ਦੇ ਰੈਗੂਲਰ ਕਸਟਮਰਸ ਆ, ਸੋ ਮੈਨੂੰ ਤਾਂ ਇੱਧਰ ਦੀਆਂ ਸਵੀਟਸ ਮਤਲਬ ਪਸੰਦ ਨੇ।
फ्रूट की क्वालिटी भी बहुत अच्छी थी एंड काफ़ी अच्छी मात्रा में मतलब चीज़ें थी यहाँ पे and it taste very good.
ਆਪਾਂ ਇੱਥੇ ਬੈਠੇ, ਸਾਨੂੰ ਘੰਟਾ ਹੋ ਰਿਹਾ, ਆਪਾਂ ਦੇਖ ਰਹੇ ਆ। ਇਹਨਾਂ ਦੇ ਵਰਕਰ ਜਿਹੜੇ ਹੈਗੇ ਆ, ਬੜੀ ਮਿਹਨਤ ਕਰ ਰਹੇ ਆ ਤੇ ਸਫਾਈ ਨਾਲ ਸਾਨੂੰ ਖਾਣ ਪੀਣ ਨੂੰ ਦੇ ਰਹੇ ਆ। ਤੇ ਬਾਕੀ ਮੈਂ ਇਹੀ ਕਹੂੰਗਾ ਸਾਰੇ ਸ਼ਹਿਰ ਨੂੰ, ਟਾਂਡੇ ਆਓ, ਸੰਦੀਪ ਸ਼ਾਪ ਮਿਲੋ ਸੰਦੀਪ।
ਕਿਹੋ ਜਿਹਾ ਵੀ ਫੰਕਸ਼ਨ ਕਰਨਾ ਤਾਂ ਤੁਸੀਂ ਇੱਥੇ ਆ ਕੇ ਮਤਲਬ ਫੰਕਸ਼ਨ ਕਰ ਸਕਦੇ ਹੋ। ਇਹ ਬਹੁਤ ਵਧੀਆ ਹੈ। ਬਾਕੀ ਮੈਂ ਇਹੀ ਕਹਿਣਾ ਚਾਹੂੰਗੀ ਵੀ Sandeep Sweet Shop is best.
ਤੇ ਮੈਨੂੰ ਨਾ ਟਾਂਡੇ ਵਿੱਚ ਸੰਦੀਪ ਵਾਲਿਆਂ ਦਾ ਅੱਛਾ ਲੱਗਾ ਜੀ। ਤੁਸੀਂ ਵੀ ਆਓ ਸਾਰੇ ਜਣੇ ਤੇ ਸੰਦੀਪ ਵਾਲਿਆਂ ਦੇ ਆ ਕੇ ਫੰਕਸ਼ਨ ਕਰੋ, ਮਿਠਾਈ ਲਓ ਤੇ ਅੱਛੀ ਚੀਜ਼ ਖਾਓ। ਸਿਹਤ ਨੂੰ ਸਭ ਤੋਂ ਬੈਸਟ ਪਹਿਲਾਂ ਸਿਹਤ, ਸਾਨੂੰ ਇੱਥੇ ਸਿਹਤ ਅੱਛੀ ਲੱਗੇ ਖਾਣਾ ਪੀਣਾ।
ਮਠਿਆਈਆਂ ਦਾ ਜ਼ਿਕਰ ਹੋਵੇ ਤਾਂ tanda ਸ਼ਹਿਰ ਦੇ ਵਿੱਚ ਇੱਕੋ ਇੱਕ ਸ਼ਾਪ ਹੈ, Sandeep Sweet and Bakers Restaurant। ਤੇ ਭਾਜੀ ਹੁਣਾਂ ਕੋਲ ਜਾਣਦੇ ਆ ਕਿ Sandeep Sweet and Bakers Restaurant ਦੇ ਵਿੱਚ ਕਿਹੜੀ ਕਿਹੜੀ ਮਠਿਆਈਆਂ ਅਵੇਲੇਬਲ ਨੇ। ਹਾਂਜੀ ਭਾਜੀ।
ਸਪੰਜੀ ਰਸਗੁੱਲਾ ਸਟਾਰਟਿੰਗ ਤੋਂ ਬੰਗਾਲੀ, ਜਿਹਨੂੰ ਆਪਾਂ ਬੰਗਾਲੀ ਰਸਗੁੱਲਾ ਕਹਿੰਦੇ ਆ। ਫਿਰ ਆ ਗਈ ਆਪਣੀ ਰਸਮਲਾਈ, ਠੀਕ ਹੈ ਜਿਹੜੀ। ਫਿਰ ਮਿਠਾਈਆਂ ਤੇ ਆ ਗਏ ਆਪਾਂ ਜਿਹੜੇ ਸਮਾਰ ਰਸਗੁੱਲੇ ਆ ਗਏ ਆਪਣੇ, ਕੋਕੋਨਟ ਬਰਫੀ ਆ ਗਈ, ਬਾਲੂਸ਼ਾਹੀ ਆ ਗਈ, ਪਲੇਨ ਬਰਫੀ ਆ ਗਈ, ਬੇਸਨ ਆ ਗਿਆ, ਚਮਚਮ ਆ ਗਏ, ਗੁਲਾਬ ਜਾਮੁਨ, ਰਸਗੁੱਲੇ, ਕਟਲਸ ਰੋਲ, ਚਾਕਲੇਟ ਬਰਫੀ, ਰੋਸਟਡ ਬਰਫੀ, ਮਲਾਈ ਬਰਫੀ, ਸਪੈਸ਼ਲ ਬਦਾਮ ਬਰਫੀ, ਇਲਾਚੀ ਬਰਫੀ, ਪਿਸਤਾ ਬਰਫੀ, ਬਦਾਮ ਬਰਫੀ, ਮਿਲਕ ਕੇਕ, ਕਲਾਕੰਦ, ਗੁਜੀਆ, ਮੇਸੂ। ਜੇਕਰ ਇਧਰ ਸਪੈਸ਼ਲ ਮਠਾਈਆਂ ਦੀ ਗੱਲ ਕਰੀਏ ਤਾਂ ਬਾਈਟਾਂ ਵੀ ਵਿੱਚ ਆਪਣੇ ਕੋਲ ਹੈਗੀਆਂ ਡਰਾਈ ਫਰੂਟ ਦੀਆਂ, ਟੂਟੀ ਫਰੂਟੀ ਬਾਈਟ, ਚੋਕੋ ਬਾਈਟ, ਮੇਵਾ ਬਾਈਟ, ਚਨਾ ਬਾਈਟ ਔਰ ਰੋਜ਼ ਬਾਈਟ। ਬਾਕੀ ਆਪਣੇ ਕੋਲ ਹਰ ਤਰ੍ਹਾਂ ਦੀ ਮਠਾਈ ਅਵੇਲੇਬਲ ਹੈਗੀ ਆ।
ਭਾਜੀ, ਵਿਆਹ ਸ਼ਾਦੀਆਂ ਦੇ ਵਿੱਚ ਭਾਜੀ ਦੀ ਕਾਫੀ ਜ਼ਿਆਦਾ ਡਿਮਾਂਡ ਹੁੰਦੀ ਹੈ। ਕਿਹੜੀ ਕਿਹੜੀ ਭਾਜੀ ਤੁਹਾਡੇ ਕੋਲ ਅਵੇਲੇਬਲ ਹੈ?
ਜੀ ਮੈਮ, ਜੇਕਰ ਆਪਣਾ ਭਾਜੀ ਦੀ ਗੱਲ ਕਰੀਏ, ਆਪਣੇ ਕੋਲ ਸਮੋਸਾ ਮੱਠੀ ਹੈਗੀ ਆ, ਮੋਟਾ ਪਕੌੜਾ ਹੈਗਾ, ਮਿੱਠੀ ਸੀਰਨੀ ਹੈਗੀ ਆ, ਨਮਕੀਨ ਸੀਰਨੀ ਹੈਗੀ ਆ, ਮੱਠੀ ਆ, ਸ਼ੱਕਰਪਾਰੇ ਆ, ਗੁੜ ਪਾਰੇ ਆ। Sandeep Sweet Shop ਤੇ ਹਰ ਤਰ੍ਹਾਂ ਦੀ ਭਾਜੀ ਅਵੇਲੇਬਲ ਹੈਗੀ ਹੈ।
ਭਾਜੀ, ਬੇਕਰੀ ਦੇ ਸਮਾਨ ਦੇ ਵਿੱਚ ਕੀ ਕੀ ਅਵੇਲੇਬਲ ਹੈ ਤੁਹਾਡੇ ਕੋਲ?
ਜੀ, ਆਪਣੇ ਕੋਲ ਡਰਾਈ ਫਰੂਟ ਵਾਲੇ ਬਿਸਕਿਟ ਆ ਗਏ ਆ, ਮਿੱਠੇ ਬਿਸਕੁਟ ਆ ਗਏ ਆ, ਨਮਕੀਨ ਬਿਸਕੁਟ ਜਵੈਣ ਵਾਲੇ ਆ, ਜੀਰੇ ਵਾਲੇ ਆ, ਦੇਸੀ ਘੀ ਵਾਲੇ ਸਪੈਸ਼ਲ ਬਿਸਕੁਟ ਤਿਆਰ ਕੀਤੇ ਨੇ, ਗੁੜ ਵਾਲੇ ਬਿਸਕੁਟ ਹੈ, ਸ਼ੱਕਰ ਵਾਲੇ ਬਿਸਕੁਟ ਹੈਗੇ ਆ, ਜੈਮ ਵਾਲੇ ਬਿਸਕੁਟ ਹੈ, ਕੋਕੋਨਟ ਬਿਸਕੁਟ ਹੈ, ਪਲੇਨ ਬਿਸਕੁਟ ਹੈ। ਆਪਣੇ ਕੋਲ ਫੈਨ ਵੀ ਹੈਗੇ ਆ ਤੇ ਆਪਣੇ ਕੋਲ ਦੂਜੇ ਛੋਟੇ ਡਰਾਈ ਫਰੂਟ ਵਾਲੇ ਹਰ ਤਰ੍ਹਾਂ ਦੇ ਬਿਸਕੁਟ ਤਿਆਰ ਕੀਤੇ ਜਾਂਦੇ ਹੈਗੇ। ਆਪਣੇ ਕੋਲ ਜਿੰਨੀ ਵੀ ਬੇਕਰੀ ਅਵੇਲੇਬਲ ਹੈਗੀ ਹੈ, ਸਾਰੀ ਆਪਣੀ Sandeep Sweet Shop ਤੇ ਮੈਨੂਫੈਕਚਰਿੰਗ ਆਪਣੀ ਹੈਗੀ, ਹੈਂਡਮੇਡ ਤਿਆਰ ਕੀਤੀ ਜਾਂਦੀ ਹੈ।
ਜੇਕਰ ਬੱਚਿਆਂ ਦੀ ਸਵੀਟਸ ਦੀ ਗੱਲ ਕਰੀਏ ਤਾਂ ਆਪਣੇ ਕੋਲ ਤਰ੍ਹਾਂ ਤਰ੍ਹਾਂ ਦੇ ਖਿਡੌਣੇ ਹੈਗੇ ਆ, ਜਿਨ੍ਹਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਚਾਕਲੇਟਸ, ਕੈਂਡੀਜ਼, ਸਵੀਟਸ ਹੈਗੀਆਂ, ਅਲੱਗ-ਅਲੱਗ ਤਰ੍ਹਾਂ ਦੀਆਂ ਕੈਂਡੀਜ਼ ਹੈਗੀਆਂ। ਇਹਦੇ ਵਿੱਚ ਬੱਚੇ ਬੜੇ ਚਾਅ ਦੇ ਨਾਲ ਤਰ੍ਹਾਂ ਤਰ੍ਹਾਂ ਦੀਆਂ ਕੈਂਡੀਜ਼, ਤਰ੍ਹਾਂ ਤਰ੍ਹਾਂ ਦੇ ਚਾਕਲੇਟਸ, ਤਰ੍ਹਾਂ ਤਰ੍ਹਾਂ ਦੇ ਟੋਏ ਜਿਹੜੇ ਹੈਗੇ, ਬੜੇ ਚਾਅ ਨਾਲ ਖਰੀਦਦੇ ਹੈਗੇ।
ਭਾਜੀ, ਕੋਲਡ ਡਰਿੰਕ ਦੇ ਵਿੱਚ ਕੀ ਕੀ ਖਾਸ ਹੈ ਤੁਹਾਡੇ ਤੋਂ ਅਵੇਲੇਬਲ?
ਜੇਕਰ ਮੈਮ ਕੋਲਡ ਡਰਿੰਕ ਦੀ ਗੱਲ ਕਰੀਏ, ਆਪਣੇ ਕੋਲ ਇੰਡੀਅਨ ਔਰ ਵਿਦੇਸ਼ੀ ਤਾਂ ਹਰ ਵੇਲੇ ਅਵੇਲੇਬਲ ਰਹਿੰਦੀਆਂ ਹੈਗੀਆਂ। ਜੇਕਰ ਗਰਮੀ ਨੂੰ ਧਿਆਨ 'ਚ ਰੱਖਦੇ ਹੋਏ ਆਪਾਂ ਆਪਣਾ ਹੈਂਡਮੇਡ ਮਿਲਕ ਸ਼ੇਕ ਜਿਹੜਾ ਹੈਗਾ ਆਪ ਤਿਆਰ ਕੀਤਾ ਹੋਇਆ, ਮਿੱਠੀ ਲੱਸੀ ਹੈਗੀ, ਇਹ ਵੀ ਆਪਣੇ ਕੋਲ ਅਵੇਲੇਬਲ ਹੈਗੀ ਹੈ।
ਭਾਜੀ, ਫਰੋਜ਼ਨ ਆਈਟਮ ਦੇ ਵਿੱਚ ਕੀ ਕੀ ਅਵੇਲੇਬਲ ਹੈ?
ਮੈਮ, ਜੇਕਰ ਫਰੋਜ਼ਨ ਆਈਟਮ ਦੀ ਗੱਲ ਕਰੀਏ ਤਾਂ ਆਪਣੇ ਕੋਲ ਹਰ ਤਰ੍ਹਾਂ ਦੀ ਅਵੇਲੇਬਲ ਹੈਗੀ ਹੈ, ਜਿੱਦਾਂ ਟਿੱਕੀ ਹੋ ਗਈ, ਫਰਾਈਜ਼ ਹੋ ਗਏ ਜਾਂ ਸਮਾਈਲੀਜ਼ ਹੋ ਗਈ ਜਾਂ potato bites, potato shots, cheese ਵਾਲੀ ਆਈਟਮ ਵੀ ਆਪਣੇ ਕੋਲ ਹਰ ਤਰ੍ਹਾਂ ਦੀ ਅਵੇਲੇਬਲ ਹੈਗੀ ਹੈ।
ਭਾਜੀ, ਗਰਮੀਆਂ ਦੇ ਵਿੱਚ ਜਿਹੜੇ ਲੋਕ ਹੈ ਆਈਸਕ੍ਰੀਮ ਨੂੰ ਪ੍ਰੈਫਰ ਕਰਦੇ ਨੇ, ਕੁਲਫੀਆਂ ਨੂੰ ਪ੍ਰੈਫਰ ਕਰਦੇ ਨੇ ਤੇ ਜ਼ਿਆਦਾਤਰ ਜਿਹੜੀ ਲੋਕਾਂ ਦੀ ਡਿਮਾਂਡ ਹੁੰਦੀ ਆਈਸਕ੍ਰੀਮ ਤੇ ਕਿਤੋਂ ਵੀ ਮਿਲ ਜਾਂਦੀ ਹੈ, ਪਰ ਕੁਲਫੀਆਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਜੀ। ਜੀ।
ਕੁਲਫੀ ਵੀ ਇੱਥੇ ਅਵੇਲੇਬਲ ਹੈ?
ਜੀ ਮੈਮ, ਆਪਣੇ ਕੋਲ ਜਿੱਦਾਂ ਅਮੂਲ ਵਾਲੀ ਹਰ ਤਰ੍ਹਾਂ ਦੀ ਵੈਰਾਈਟੀ ਹੈਗੀ ਹੈ, ਕੁਆਲਿਟੀ ਵਾਲਸ ਦੀ, ਮਦਰ ਡੈਰੀ ਦੀ, ਹਰ ਤਰ੍ਹਾਂ ਦੀ ਆਪਣੇ ਕੋਲ ਆਈਸਕ੍ਰੀਮ ਅਵੇਲੇਬਲ ਹੈਗੀ ਹੈ। ਬਟ ਜਿਹੜੀ ਸਪੈਸ਼ਲ ਜਿਹੜੀ ਹੈਗੀ ਆ, ਉਹ ਆਪਣੇ ਖੋਏ ਦੀ ਹੈਂਡਮੇਡ ਪਿਸਤੇ ਦੀ ਕੁਲਫੀ ਤਿਆਰ ਕੀਤੀ ਗਈ ਹੈ, ਬਹੁਤ ਵਧੀਆ।
ਮਤਲਬ ਕਿ ਕਿੱਥੇ ਇੱਥੇ ਮੈਨੂਫੈਕਚਰ
ਜੀ, Sandeep Sweet Shop ਤੇ ਮਿਲੂਗੀ ਤੁਹਾਨੂੰ, ਆਪਣੀ ਹੈਂਡਮੇਡ ਤਿਆਰ ਕੀਤੀ ਗਈ ਹੈ, ਸਪੈਸ਼ਲ ਕੁਲਫੀ ਗਰਮੀ ਵਾਸਤੇ ਤਿਆਰ ਕੀਤੀ ਗਈ ਹੈ।
ਭਾਜੀ, ਫਾਸਟ ਫੂਡ ਦੇ ਵਿੱਚ ਕੀ ਕੀ ਅਵੇਲੇਬਲ ਹੈ?
Sandeep Sweet Shop ਤੇ ਹਰ ਤਰ੍ਹਾਂ ਦੇ ਪਕੌੜੇ, ਹਰ ਤਰ੍ਹਾਂ ਦਾ fast food, tikki, noodle, burger, pizza, spring roll ਜਿਹੜੇ ਹੈਗੇ ਰੋਜ਼ ਪਿਓਰ ਔਰ ਫਰੈਸ਼ ਤਿਆਰ ਕੀਤੇ ਜਾਂਦੇ ਹੈਗੇ।
ਭਾਜੀ, ਵਿਆਹ ਸ਼ਾਦੀਆਂ ਵਿੱਚ ਯੂਜ਼ ਕੀਤੀ ਜਾਣ ਵਾਲੀ ਆਈਟਮਸ ਬਾਰੇ ਪਲੀਜ਼ ਜਾਣਕਾਰੀ ਦਿਓ।
ਜੀ ਮੈਮ, ਜੇਕਰ ਵਿਆਹ ਸ਼ਾਦੀਆਂ ਦੀ ਆਪਾਂ ਗੱਲ ਕਰੀਏ ਤਾਂ ਜਿਹੜਾ ਆਪਣੇ ਕੋਲ ਦੁੱਧ, ਦਹੀਂ, ਪਨੀਰ, ਖੋਇਆ, ਬਟਰ, ਦੇਸੀ ਘੇ ਜਿਹੜਾ ਹੈਗਾ ਆਪਣੇ ਕੋਲ ਪਿਓਰ ਤਿਆਰ ਕੀਤਾ ਜਾਂਦਾ ਹੈਗਾ, ਖੁਦ ਹੈਂਡਮੇਡ ਤਿਆਰ ਕਰਕੇ ਦਿੰਦੇ ਆ।
Sandeep Sweet and Bakers Restaurant ਦੇ ਵਿੱਚ ਪਾਰਟੀ ਹਾਲ ਦਾ ਖਾਸ ਪ੍ਰਬੰਧ ਹੈ, ਜਿੱਥੇ ਕਿ 60 ਤੋਂ 70% ਦੀ ਗੈਦਰਿੰਗ ਕਰ ਸਕਦੇ ਆ। Fully AC, neat and clean, peaceful environment ਹੈ। ਅਗਰ ਤੁਸੀਂ ਇੱਥੇ ਕਿਸੇ ਵੀ ਤਰ੍ਹਾਂ ਦੀ birthday party, kitty party, ring ceremony ਜਾਂ ਫਿਰ ਸ਼ਗਨ ਦਾ ਫੰਕਸ਼ਨ ਕਰਨਾ ਹੋਵੇ ਤਾਂ ਤੁਸੀਂ ਇੱਥੇ ਈਜ਼ੀਲੀ ਕਰ ਸਕਦੇ ਹੋ। Sandeep Sweet and Bakers Restaurant, ਜੋ ਕਿ ਪਿਓਰ ਵੈਜੀਟੇਰੀਅਨ ਰੈਸਟੋਰੈਂਟ ਹੈ, ਇੱਥੇ ਤੁਸੀਂ ਬ੍ਰੇਕਫਾਸਟ, ਲੰਚ ਤੇ ਡਿਨਰ ਕਰ ਸਕਦੇ ਹੋ ਤੇ Sandeep Sweet Shop ਵੱਲੋਂ ਸਪੈਸ਼ਲ ਪਿਓਰ ਵੈਜੀਟੇਰੀਅਨ ਥਾਲੀ ਰੈਡੀ ਕੀਤੀ ਗਈ ਹੈ। ਅਗਰ ਤੁਸੀਂ ਆਪਣੀ ਫੈਮਿਲੀ ਦੇ ਨਾਲ ਇੱਥੇ ਆ ਕੇ ਵੈਜੀਟੇਰੀਅਨ ਥਾਲੀ ਇੰਜੋਏ ਕਰਦੇ ਹੋ ਤਾਂ ਤਿੰਨ ਥਾਲੀਆਂ ਦੇ ਨਾਲ ਇੱਕ ਵੈਜੀਟੇਰੀਅਨ ਥਾਲੀ ਫ੍ਰੀ ਦਿੱਤੀ ਜਾਵੇਗੀ। Sandeep Sweet and Bakers Restaurant ਦੀ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਆਓ ਅਸੀਂ ਗੱਲ ਕਰਦੇ ਕੁਝ ਗੈਸਟ ਦੇ ਨਾਲ ਤੇ ਉਹਨਾਂ ਕੋਲ ਜਾਣਦੇ ਕਿ ਉਹ Sandeep Sweet and Bakers Restaurant ਬਾਰੇ ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਮੈਮ।
ये जो भी फंक्शन या जो भी रेस्टोरेंट है, ये यहाँ का एनवायरनमेंट बहुत अच्छा है। यहाँ पे ऐसा लगता ही नहीं कि गर्मी में भी कोई फंक्शन है, like AC वगैरह सब है, अच्छा ठंडा एनवायरनमेंट है, तो ऐसा लगता ही नहीं कि गर्मी है यहाँ पे। एंड अगर खाने की बात करूँ तो वो भी काफ़ी अच्छा है। फ्रूट की क्वालिटी भी बहुत अच्छी थी एंड काफ़ी अच्छी मात्रा में मतलब चीज़ें थी यहाँ पे and it taste very good जी। ते एनवायरनमेंट भी काफ़ी हाइजीनिक C, staff, even staff was good, अच्छी तरीके से सर्व कर रहे थे एंड ऑल that.
Ma'am, ਤੁਸੀਂ ਹੋਰਾਂ ਨੂੰ ਵੀ ਰეკਮੈਂਡ ਕਰੋਗੇ ਕਿ ਉਹ ਵੀ ਇੱਥੇ ਆ ਕੇ ਆਪਣਾ ਫੰਕਸ਼ਨ ਇੰਜੋਏ ਕਰਨ?
हाँ बिल्कुल, because ये मतलब ऐसा बहुत अच्छा एनवायरनमेंट वगैरह है यहाँ पे, हाइजीनिक प्लेस है एंड ऑल that, जो कि एक पैलेस में होना चाहिए। So I would recommend.
ਮੈਮ, ਤੁਸੀਂ ਆ ਸੰਦੀਪ ਸਵੀਟ ਰੈਸਟੋਰੈਂਟ ਦੇ ਵਿੱਚ ਪਾਰਟੀ ਇੰਜੋਏ ਕਰਨ ਲਈ ਆਏ ਹੋਏ ਹੋ, ਕੀ ਕਹਿਣਾ ਚਾਹੁੰਦੇ ਹੋ ਇਹਨਾਂ ਬਾਰੇ?
ਮੈਂ ਇਹ ਕਹਿਣਾ ਚਾਹੂੰਗੀ ਵੀ ਇਹ ਕਾਫੀ ਵਧੀਆ ਰੈਸਟੋਰੈਂਟ ਹੈ। ਇੱਥੇ ਮਤਲਬ ਇੱਕ ਬੈਂਕਟ ਹਾਲ ਹੈ ਐਂਡ ਇਹ ਫੁੱਲੀ ਏਸੀ ਹੈ। ਸਾਨੂੰ ਬਿਲਕੁਲ ਮਹਿਸੂਸ ਨਹੀਂ ਹੋ ਰਿਹਾ ਵੀ ਹਾਂ, ਇਹ ਗਰਮੀਆਂ ਵਾਲਾ ਸੀਜ਼ਨ ਚੱਲ ਰਿਹਾ ਇੱਥੇ ਕੋਈ। ਸੋ ਮੈਂ ਇਹ ਕਹਿਣਾ ਚਾਹੂੰਗੀ ਵੀ ਕਾਫੀ ਚੰਗਾ ਹੈ ਇੱਥੇ, ਸਵੀਟਸ ਵਗੈਰਾ ਵੀ ਕਾਫੀ। ਆਪਾਂ ਤਾਂ ਇੱਧਰ ਦੇ ਰੈਗੂਲਰ ਕਸਟਮਰਸ ਹਾਂ, ਸੋ ਮੈਨੂੰ ਤਾਂ ਇੱਧਰ ਦੀਆਂ ਸਵੀਟਸ ਮਤਲਬ ਪਸੰਦ ਨੇ। ਸੋ ਮੈਂ ਇਹੀ ਕਹਿਣਾ ਚਾਹੂੰਗੀ ਵੀ ਤੁਸੀਂ ਜੇ ਕਿਸੇ ਵੀ ਟਾਈਪ ਦਾ ਕੋਈ ਛੋਟਾ ਮੋਟਾ ਫੰਕਸ਼ਨ ਜਾਂ ਕਿਹੋ ਜਿਹਾ ਵੀ ਫੰਕਸ਼ਨ ਕਰਨਾ, ਤਾਂ ਤੁਸੀਂ ਇੱਥੇ ਆ ਕੇ ਮਤਲਬ ਫੰਕਸ਼ਨ ਕਰ ਸਕਦੇ ਹੋ। ਇਹ ਬਹੁਤ ਵਧੀਆ ਹੈ। ਬਾਕੀ ਮੈਂ ਇਹੀ ਕਹਿਣਾ ਚਾਹੂੰਗੀ ਵੀ Sandeep Sweet Shop is best.
ਤੇ ਆਓ ਅਸੀਂ ਗੱਲ ਕਰਦੇ ਕੁਝ ਹੋਰ ਗੈਸਟਾਂ ਦੇ ਨਾਲ ਤੇ ਉਹਨਾਂ ਕੋਲ ਜਾਣਦੇ ਸੋ ਕਿ ਉਹ Sandeep Sweet and Bakers Restaurant ਬਾਰੇ ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ tanda, ਜ਼ਿਲ੍ਹਾ ਹੁਸ਼ਿਆਰਪੁਰ ਟਾਂਡੇ ਤੋਂ ਹਾਂ। ਸੰਦੀਪ ਸ਼ਾਪ ਵਾਲੇ ਆਪਣੇ ਹੈਗੇ, ਮਿਠਾਈ ਦੀ ਸ਼ਾਪ ਦਾ ਇਹਨਾਂ ਦਾ ਬਹੁਤ ਪੁਰਾਣੀ ਆ। ਇਹਨਾਂ ਦੀ ਮਿਠਾਈ ਵਗੈਰਾ ਬਹੁਤ ਅੱਛੀ ਆ ਰਹੀ ਆ। ਹੁਣ ਇੱਥੇ ਫੰਕਸ਼ਨ, ਛੋਟਾ ਜਿਹਾ ਫੰਕਸ਼ਨ ਕੀਤਾ ਇੱਕ ਇਹਨਾਂ ਨੇ, ਇੱਕ ਮੈਂਬਰ। ਸਫਾਈ ਪ੍ਰੋਪਰ ਹੈਗੀ ਆ, ਖਾਣ ਪੀਣ ਦਾ ਅੱਛਾ ਇਹਨਾਂ ਦਾ ਦੇ ਰਹੇ ਆ। ਇਹਨਾਂ ਗੈਲਰੀ ਵੀ ਅੱਛੀ ਹੈ ਤੇ ਮੀਨਸ ਕਿ ਅੱਜ ਕੱਲ੍ਹ ਹੈਗਾ ਖਾਣ ਪੀਣ ਦਾ ਪਿਓਰ ਅੱਛੇ, ਠੀਕ ਹੈ। ਮਿਠਾਈ ਵਗੈਰਾ ਵੀ ਅੱਛੀ ਆ ਰਹੀ ਆ। ਏਸੀ ਦੇਖੋ, ਕੂਲਿੰਗ ਵਗੈਰਾ ਅੱਛੀ ਇਹਨਾਂ ਦਾ ਹੈਗਾ, ਹਰੇਕ ਚੀਜ਼ ਇਹਨਾਂ ਦਾ ਅੱਛਾ ਸਾਨੂੰ ਲੱਗਾ। ਬਾਕੀ ਮੈਂ ਇਹ ਵੀ ਕਹੂੰਗਾ, ਟਾਂਡੇ ਲਾਗੇ ਛਾਗੇ ਜਿੰਨੇ ਪਿੰਡ ਵਾਲੇ ਹੈਗੇ ਆ, ਨਜ਼ਦੀਕ ਜ਼ਿਲ੍ਹੇ ਹੁਸ਼ਿਆਰਪੁਰ ਦੇ ਲਾਗੇ ਲੱਗੇ, ਜੋ ਫੰਕਸ਼ਨ ਤੁਸੀਂ ਕਰਨਾ ਚਾਹੋਗੇ, 50-60 ਬੰਦੇ ਦਾ ਇੱਥੇ ਇੰਤਜ਼ਾਮ ਹੋ ਜਾਂਦਾ। ਤੇ ਮੇਨ ਸਭ ਤੋਂ ਵੱਡੀ ਹੈਗੀ ਅੱਜ ਕੱਲ੍ਹ ਦੇ ਸਿਸਟਮ ਦੀ ਖਾਣ ਪੀਣ ਦਾ। ਤੇ ਅੱਜ ਕੱਲ੍ਹ ਮੱਖੀਆਂ ਵਗੈਰਾ ਬਾਹਰ ਬੈਠੇ ਆ, ਗੰਦਗੀ ਆ ਰਹੀ, ਉਹ ਸਿਸਟਮ ਨਹੀਂ ਇੱਥੇ ਹੈਗਾ। ਆਪਾਂ ਇੱਥੇ ਬੈਠੇ ਸਾਨੂੰ ਘੰਟਾ ਹੋ ਰਿਹਾ, ਆਪਾਂ ਦੇਖ ਰਹੇ ਹਾਂ, ਇਹਨਾਂ ਦੇ ਵਰਕਰ ਜਿਹੜੇ ਹੈਗੇ ਆ ਬੜੀ ਮਿਹਨਤ ਕਰ ਰਹੇ ਆ ਤੇ ਸਫਾਈ ਨਾਲ ਸਾਨੂੰ ਖਾਣ ਪੀਣ ਨੂੰ ਦੇ ਰਹੇ ਆ। ਤੇ ਬਾਕੀ ਮੈਂ ਇਹੀ ਕਹੂੰਗਾ ਸਾਰੇ ਸ਼ਹਿਰ ਨੂੰ, ਟਾਂਡੇ ਆਓ, ਸੰਦੀਪ ਸ਼ੋਪ ਮਿਲੋ ਸੰਦੀਪ ਵਾਲਿਆਂ ਦੇ। ਕੋਈ ਛੋਟਾ ਫੰਕਸ਼ਨ ਕਰਨਾ, ਮਿਠਾਈ ਲੈਣੀ ਪ੍ਰੋਪਰ ਦੀ ਮਿਠਾਈ ਵੀ ਅੱਛੀ ਇਹਨਾਂ ਦੇ ਮਿਲਦੀ ਹੈ। ਬਸ ਇਹੀ ਕਹਿਣਾ ਚਾਹੂੰਗਾ। ਤੇ ਮੈਨੂੰ ਨਾ ਟਾਂਡੇ ਵਿੱਚ ਸੰਦੀਪ ਵਾਲਿਆਂ ਦਾ ਅੱਛਾ ਲੱਗਾ ਜੀ। ਤੁਸੀਂ ਵੀ ਆਓ ਸਾਰੇ ਜਣੇ ਤੇ ਸੰਦੀਪ ਵਾਲਿਆਂ ਦੇ ਆ ਕੇ ਫੰਕਸ਼ਨ ਕਰੋ, ਮਿਠਾਈ ਲਓ ਤੇ ਅੱਛੀ ਚੀਜ਼ ਖਾਓ। ਸਿਹਤ ਲਈ ਸਭ ਤੋਂ ਬੈਸਟ ਪਹਿਲਾਂ ਸਿਹਤ। ਸਾਨੂੰ ਇੱਥੇ ਸਿਹਤ ਅੱਛੀ ਲੱਗੇ, ਖਾਣਾ ਪੀਣਾ ਜੀ। ਬਾਕੀ thank you ਤੁਹਾਡਾ ਜੀ, ਸੰਦੀਪ ਵਾਲਿਆਂ ਦਾ ਜੀ। Thank you sir.